Ashok Sachdeva Ashok Mastie ਕਿਵੇਂ ਬਣੇ?
ਆ ਮਾਨ ਸਾਹਿਬ ਦੀ ਇੱਕ, Gurdas Maan ਸਾਹਿਬ ਦੀ ਇੱਕ ਐਲਬਮ ਆਈ ਸੀ ਮਸਤੀ ਬਣਾ ਮੈਂ ਖਾਨਿਆ, ਤੇ ਮੈਂ ਉਹਨਾਂ ਦਿਨਾਂ ਦੇ ਦੌਰਾਨ ਹੀ Gurdas Maan ਸਾਹਿਬ ਨੂੰ ਮਿਲਿਆ ਸੀ।
ਤੁਹਾਡੇ ਇਲਾਕੇ ਦੇ ਨੇ?
ਜੀ ਜੀ, ਸੇਮ ਪਿੰਡ ਸਾਡਾ ਗਿੱਦ- ਗਿੱਦੜਬਾਹਾ ਦਾ ਜੀ।
ਜੀ, ਸੇਮ ਪਿੰਡ।
ਮੈਂ ਉਹਨਾਂ ਨੂੰ ਵੇਖ ਕੇ ਗਾਉਣਾ ਸ਼ੁਰੂ ਕੀਤਾ ਸੀ, ਉਹਨਾਂ ਨੂੰ ਟੀਵੀ ਤੇ ਪਹਿਲੀ ਵਾਰ ਦੇਖਿਆ ਜਦੋਂ, ਤੇ ਜਦੋਂ ਮੁਲਾਕਾਤ ਹੋਈ ਤੇ ਮੈਨੂੰ ਕਹਿੰਦੇ ਵੀ ਨਾਂ ਕੀ ਹੈ ਤੇਰਾ ਕਾਕਾ? ਮੈਂ ਕਿਹਾ ਬਾਈ ਜੀ ਮੇਰਾ ਨਾਂ Ashok Sachdeva. ਕਹਿੰਦੇ ਯਾਰ ਸਚਦੇਵਾ ਨਾਮ ਤਾਂ ਤੇਰਾ ਵਧੀਆ ਹੈ, ਬਟ ਤੇਰੇ ਜਿੱਦਾਂ ਦਾ ਤੂੰ ਗਾ ਰਿਹਾ, ਮੈਂ ਉਹਨਾਂ ਨੂੰ ਕੁਝ ਗਾਣੇ ਸੁਣਾਏ ਸੀ ਪਹਿਲਾਂ ਉਹਨਾਂ ਦੇ। ਇਹ ਵੀ ਕੌਨਫੀਡੈਂਸ ਦੀ ਹੱਦ ਹੈ ਕਿ ਜਿਹੜਾ ਲੈਜੈਂਡ ਬੰਦਾ ਜਿਹਦੇ ਆਪਦੇ ਗਾਣੇ ਹੋਣ, ਉਹਨੂੰ ਤੁਸੀਂ ਆਪ- ਉਹਨਾਂ ਦੇ ਗਾਣੇ ਸੁਣਾਓ ਤੇ ਬੜੀ ਹਿੰਮਤ ਦਾ ਕੰਮ ਹੁੰਦਾ। ਪਰ ਉਦੋਂ ਬਚਪਨਾ ਹੁੰਦਾ, ਉਦੋਂ ਤੁਸੀਂ ਬਚਪਨੇ 'ਚ ਕੁਝ ਵੀ ਅਹ, ਅਹ, ਕਰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਠੀਕ ਹੀ ਹੈ। ਤੇ ਬੜੇ ਖੁਸ਼ ਹੋਏ ਤੇ ਉਹਨਾਂ ਨੇ ਕਿਹਾ ਯਾਰ ਤੇਰਾ ਮਸਤ ਹੋ ਕੇ ਤੂੰ ਗਾਉਣਾ ਹੈ, ਤੇਰਾ ਨਾਮ ਕੁਝ ਮਸਤੀ ਹੋਣਾ ਚਾਹੀਦਾ। ਤੇ ਮੈਂ ਕਿਹਾ ਜੀ ਅੱਜ ਤੋਂ ਮਸਤੀ।
ਅੱਛਾ, ਨਾਮਕਰਨ ਮਾਨ ਸਾਹਿਬ ਨੇ ਕੀਤਾ।
ਮਾਨ ਸਾਹਿਬ ਨੇ ਕੀਤਾ ਤੇ ਉਹਨਾਂ ਦੀ ਅਹ, ਆਸ਼ੀਰਵਾਦ ਉਹਨਾਂ ਦਾ ਰਿਹਾ ਔਰ ਉਹ ਮਸਤੀ ਅਹ, ਸਾਰੇ ਜਿਹੜੇ ਮਿੱਤਰ ਬੇਲੀ ਸੀ ਮੇਰੇ ਅਹ, ਉਹਨਾਂ ਦਿਨਾਂ ਦੇ, ਉਹ ਮਸਤੀ ਮਸਤੀ ਕਹਿਣ ਲੱਗ ਪਏ।